ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਗੇ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਗੇ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦ ਹੋਏ ਸਾਥੀਆਂ ਨੂੰ ਦੋ ਦੋ ਕਰੋੜ ਦਾ ਮੁਆਵਜ਼ਾ ਦਿਓ! ਮੁਆਵਜ਼ਾ ਦਿਓ, ਮੁਆਵਜ਼ਾ ਦਿਓ! ਸ਼ਹੀਦ ਹੋਏ ਸਾਥੀਆਂ ਨੂੰ ਦੋ ਦੋ ਕਰੋੜ ਦਾ ਮੁਆਵਜ਼ਾ ਦਿਓ! ਮੁਆਵਜ਼ਾ ਦਿਓ, ਮੁਆਵਜ਼ਾ ਦਿਓ! ਯਤੀਮ ਹੋਏ ਬੱਚਿਆਂ ਲਈ ਸਰਕਾਰੀ ਨੌਕਰੀ ਦੀ ਗਰੰਟੀ ਦਿਓ! ਗਰੰਟੀ ਦਿਓ, ਗਰੰਟੀ ਦਿਓ! ਯਤੀਮ ਹੋਏ ਬੱਚਿਆਂ ਲਈ ਸਰਕਾਰੀ ਨੌਕਰੀ ਦੀ ਗਰੰਟੀ ਦਿਓ! ਗਰੰਟੀ ਦਿਓ, ਗਰੰਟੀ ਦਿਓ! ਮੋਗੇ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹੁਣ ਮੈਂ ਬੇਨਤੀ ਕਰਦਾ ਸਾਥੀ ਜਸਵਿੰਦਰ ਸਿੰਘ।
ਸਮੂਹ ਸਪੈਸ਼ਲ ਕੈਡਰ ਅਧਿਆਪਕਾਂ ਨੂੰ ਮੇਰੇ ਵੱਲੋਂ ਨਮਸਕਾਰ। ਸਾਥੀਓ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਉਨੱਤੀ ਦਸੰਬਰ ਨੂੰ ਮੋਹਾਲੀ ਵਿਖੇ ਸੂਬਾ ਪੱਧਰੀ ਰੈਲੀ ਕੇ ਰੱਖੀ ਗਈ ਹੈ। ਇਹ ਉਹ ਧਰਤੀ ਹੈ ਜਿੱਥੇ ਕਾਂਗਰਸ ਸਰਕਾਰ ਸਮੇਂ ਦੋ ਸੌ ਸੱਤ ਦਿਨ ਧਰਨਾ ਚਲਾਇਆ ਗਿਆ ਸੀ, ਪਰ ਕਾਂਗਰਸ ਸਰਕਾਰ ਵੱਲੋਂ ਕੁਝ ਵੀ ਨਹੀਂ ਦਿੱਤਾ ਗਿਆ ਸੀ। ਸਾਥੀਓ, ਸਮਾਂ ਦੁਬਾਰਾ ਆ ਗਿਆ ਹੈ ਸੰਘਰਸ਼ ਦੇ ਰਾਹ ਤੇ ਤੁਰਨ ਦਾ, ਆਪਣੀ ਹੱਕੀ ਮੰਗ ਪੇ ਸਕੇਲ ਨੂੰ ਲਾਗੂ ਕਰਵਾਉਣਾ। ਸਾਥੀਓ, ਜੇਕਰ ਅਸੀਂ ਅੱਜ ਪੇ ਸਕੇਲ ਦੀ ਮੰਗ ਨੂੰ ਪੂਰਾ ਕਰਵਾਉਂਦੇ ਹਾਂ ਤਾਂ ਆਉਣ ਵਾਲੇ ਸਮੇਂ ਵਿੱਚ ਪੈਨਸ਼ਨ ਦੀ ਮੰਗ ਨੂੰ ਵੀ ਪੂਰਾ ਕਰਵਾਉਣ ਲਈ ਸਾਨੂੰ ਸੰਘਰਸ਼ ਕਰਨਾ ਪਵੇਗਾ, ਪਰ ਉਸ ਲਈ ਸਾਨੂੰ ਪਹਿਲਾ ਪੜਾਅ ਪੇ ਸਕੇਲ ਲਾਗੂ ਕਰਵਾਉਣਾ ਪਏਗਾ। ਇਹ ਪੇ ਸਕੇਲ ਕਿਸੇ ਵੀ ਪ੍ਰਧਾਨ ਨੇ ਆਪਣੇ ਕੋਲੋਂ ਲਾਗੂ ਨਹੀਂ ਕਰਵਾਉਣਾ। ਇਹ ਪੇ ਸਕੇਲ ਸਰਕਾਰਾਂ ਨੇ ਤੁਹਾਡਾ ਇਕੱਠ ਵੇਖ ਕੇ, ਤੁਹਾਡਾ ਸਾਥ ਵੇਖ ਕੇ, ਤੁਹਾਡੀ ਇਕਜੁੱਟਤਾ ਦੇਖ ਕੇ ਇਹ ਪੇ ਸਕੇਲ ਲਾਗੂ ਕਰਨਾ ਹੈ। ਸੋ ਮੇਰੀ ਸਮੂਹ ਸਪੈਸ਼ਲ ਕੈਡਰ ਅਧਿਆਪਕਾਂ ਨੂੰ ਬੇਨਤੀ ਹੈ ਕਿ ਉਨੱਤੀ ਤਰੀਕ ਨੂੰ ਮੋਹਾਲੀ ਵੱਡੀ ਗਿਣਤੀ ਵਿੱਚ ਪਹੁੰਚੋ। ਪਿਛਲੇ ਦਿਨੀਂ ਪੰਚਾਇਤੀ ਚੋਣਾਂ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਮਹਿਲਾ ਅਧਿਆਪਕਾਂ ਵੱਲੋਂ ਬਖੂਬੀ ਬਹੁਤ ਹੀ ਵਧੀਆ ਡਿਊਟੀ ਨਿਭਾਈ ਗਈ। ਉਹ ਡਿਊਟੀ ਕਿਉਂ ਵਧੀਆ ਨਿਭਾਈ ਗਈ? ਕਿਉਂਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਡਿਊਟੀ ਵਾਲੇ ਸਥਾਨ ਤੇ ਪਹੁੰਚਾਉਣ ਅਤੇ ਵਾਪਿਸ ਘਰ ਲੈ ਕੇ ਆਉਣ ਦੀ ਜ਼ਿੰਮੇਵਾਰੀ ਬਖੂਬੀ ਨਿਭਾਈ ਸੀ। ਅਸੀਂ ਜਥੇਬੰਦੀ ਵੱਲੋਂ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਬਹੁਤ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜਥੇਬੰਦੀ ਦਾ ਵੀ ਸਾਥ ਦਿਓ, ਕਿਉਂਕਿ ਜਥੇਬੰਦੀ ਇੱਕ ਐਸਾ ਅਕਸ ਹੈ ਜਿਸ ਨੇ ਸਰਕਾਰ ਕੋਲੋਂ ਤੁਹਾਨੂੰ ਸਾਰੀਆਂ ਮੰਗਾਂ ਪੂਰੀਆਂ ਕਰਵਾ ਕੇ ਦੇਣੀਆਂ ਹਨ। ਸਾਥੀਓ, ਸਾਨੂੰ ਸਰਕਾਰ ਘਰ ਬੈਠੇ ਕਿਸੇ ਵੀ ਸਰਕਾਰ ਨੇ ਕੁਝ ਨਹੀਂ ਦੇਣਾ।
ਤੁਸੀਂ ਇਹ ਮੰਗਾਂ ਜਿੱਥੇ ਮਰਜ਼ੀ ਕਿਸੇ ਆਪਣੇ ਜਥੇਬੰਦੀ ਦੇ ਸਿਆਣੇ ਆਗੂ ਤੋਂ ਪੁੱਛ ਲਓ, ਚਾਹੇ ਆਪਣੇ ਕਿਸੇ ਪੁਰਾਣੇ ਪੁਰਖਾਂ ਤੋਂ ਪੁੱਛ ਲਓ। ਘਰ ਬੈਠਿਆਂ ਸਰਕਾਰ ਨੇ ਸਾਨੂੰ ਕੁਝ ਨਹੀਂ ਦੇਣਾ ਹੈ। ਇਸ ਲਈ ਸਾਨੂੰ ਸੜਕਾਂ ਤੇ ਆਉਣ ਲਈ ਸੰਘਰਸ਼ ਕਰਨਾ ਪਵੇਗਾ ਅਤੇ ਸੰਘਰਸ਼ ਦੇ ਰਾਹ ਤੇ ਚੱਲ ਕੇ ਹੀ ਸਾਡੀਆਂ ਹੱਕੀ ਮੰਗਾਂ ਪੂਰੀਆਂ ਕੀਤੀਆਂ ਜਾ ਸਕਦੀਆਂ ਹਨ, ਪੂਰੀਆਂ ਹੋ ਸਕਦੀਆਂ ਹਨ। ਸਰਕਾਰ ਨੇ ਕੀ ਦਿੱਤਾ ਹੈ, ਇਹ ਤਾਂ ਤੁਹਾਨੂੰ ਵੀ ਪਤਾ। ਸਰਕਾਰ ਨੇ ਏਡੇ ਏਡੇ ਵੱਡੇ ਹੋਰਡਿੰਗ ਬੋਰਡ ਲਗਾਏ ਕਿ ਅਸੀਂ ਰੈਗੂਲਰ ਕਰ ਦਿੱਤਾ ਹੈ, ਪਰ ਅੱਜ ਸਾਨੂੰ ਕੁਝ ਨਹੀਂ ਮਿਲ ਰਿਹਾ। ਪਿਛਲੇ ਦਿਨੀ ਇਲੈਕਸ਼ਨ ਦੌਰਾਨ ਸਾਡੇ ਇੱਕ ਸਾਥੀ ਦੇ ਸੱਟ ਵੀ ਲੱਗੀ ਸੀ, ਪਰ ਡਿਪਟੀ ਕਮਿਸ਼ਨਰ ਜਾਂ ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਦੀ ਕੋਈ ਵੀ ਵਿੱਤੀ ਮਦਦ ਨਹੀਂ ਕੀਤੀ ਗਈ। ਯੂਨੀਅਨ ਦੇ ਆਗੂਆਂ ਨੇ ਮਿਲ ਕੇ ਉਹਨਾਂ ਦੀ ਕੋਈ ਮਦਦ ਕੀਤੀ। ਸਾਥੀਓ, ਸਾਡੀ ਮੰਗ ਇੱਕ ਨਹੀਂ ਹੈ, ਪੇ ਸਕੇਲ ਨਹੀਂ ਹੈ, ਪੇ ਸਕੇਲ ਤੋਂ ਬਾਅਦ ਵੀ ਬਹੁਤ ਕੁਝ ਹੈ, ਸਾਨੂੰ ਕੁਝ ਵੀ ਨਹੀਂ ਮਿਲ ਰਿਹਾ। ਜਦ ਕਿ ਸਰਕਾਰ ਆਪਣੀ ਪਾਲਿਸੀ ਪੜ੍ਹ ਕੇ ਵੇਖਿਓ, ਉਸ ਪਾਲਿਸੀ ਦੇ ਵਿੱਚ ਪ੍ਰਮੋਸ਼ਨ, ਜੀ I S, T A, ਪਰ ਸਭ ਸਾਰਾ ਕੁਝ ਸਾਰਾ ਕੁਝ ਹੱਲ ਦਿੱਤਾ ਹੋਇਆ ਸਾਡੇ ਪਾਲਿਸੀ ਦੇ ਵਿੱਚ, ਪਰ ਸਰਕਾਰ ਨੇ ਲਾਗੂ ਨਹੀਂ ਕੀਤਾ। ਜਦੋਂ ਨਿਯੁਕਤੀ ਪੱਤਰ ਦਿੱਤੇ ਸੀ ਤਾਂ ਉਸ ਸਮੇਂ ਸਰਕਾਰ ਨੇ ਵੱਡੇ ਵਾਅਦੇ ਕੀਤੇ ਸੀ ਹੋਰਡਿੰਗ ਬੋਰਡਾਂ ਤੇ ਕਿ ਅਸੀਂ ਰੈਗੂਲਰ ਕਰ ਦਿੱਤੇ ਗਏ ਹਨ, ਪਰ ਦੋ ਤਿੰਨ ਸਾਲ ਦਾ ਸਮਾਂ ਬੀਤ ਗਿਆ ਹੈ, ਸਰਕਾਰ ਨੇ ਸਾਨੂੰ ਕੁਝ ਵੀ ਨਹੀਂ ਦਿੱਤਾ। ਅਸੀਂ ਅੱਜ ਉਹੀ ਤਨਖਾਹ ਲੈ ਰਹੇ ਹਾਂ ਅਤੇ ਉਹੀ ਤਨਖਾਹ ਦੇ ਉੱਤੇ ਪੰਜ ਪਰਸੈਂਟ ਇਨਕਰੀਮੈਂਟ ਲੈ ਰਹੇ ਹਾਂ। ਦੇਖੋ, ਕੁਝ ਸਮੇਂ ਕੁਝ ਫੈਸਲੇ ਐਸੇ ਹੁੰਦੇ ਹਨ ਜੋ ਕਿ ਯੂਨੀਅਨ ਦੇ ਆਗੂਆਂ ਨੂੰ ਲੈਣੇ ਆਪਸ ਵਿੱਚ ਸਲਾਹ ਕਰਕੇ ਲੈਣੇ ਪੈਂਦੇ ਹਨ। ਤੁਸੀਂ ਇਹ ਦੇਖਿਓ ਕਿ ਉਨੱਤੀ ਦਸੰਬਰ ਦੀ ਰੈਲੀ ਕਿਸੇ ਵੀ ਹਾਲਤ ਵਿੱਚ ਕੈਂਸਲ ਨਹੀਂ ਹੋਏਗੀ। ਜੋ ਹੋਏਗਾ ਤੁਹਾਡੇ ਸਾਹਮਣੇ ਮੋਹਾਲੀ ਦੀ ਧਰਤੀ ਤੇ ਹੀ ਹੋਏਗਾ। ਕਈ ਵਿੱਚੋਂ ਸਾਥੀ ਬਹੁਤ ਹੀ ਮਾੜੀ ਸ਼ਬਦਾਵਲੀ ਵਰਤਦੇ ਹਨ ਕਿ ਲੈ ਸਾਨੂੰ ਰੈਲੀ ਕਰਨੀ ਚਾਹੀਦੀ ਸੀ, ਪਰ ਕੁਝ ਫੈਸਲੇ ਸਮੇਂ ਅਤੇ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਲੈਣੇ ਪੈਂਦੇ ਹਨ, ਕੁਝ ਹਲ ਫੈਸਲੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਲੈਣੇ ਪੈਂਦੇ ਹਨ। ਪਰ ਇਹ ਵੀ ਗੱਲ ਰਹੀ ਕਿ ਇਸ ਵਾਰ ਜੇਕਰ ਮੀਟਿੰਗ ਮਿਲੇ, ਚਾਹੇ ਉਹ ਮੀਟਿੰਗ ਸੀਐਮ ਨਾਲ ਮਿਲੇ, ਚਾਹੇ ਉਹ ਮੀਟਿੰਗ ਸਿੱਖਿਆ ਮੰਤਰੀ ਨਾਲ ਮਿਲੇ, ਚਾਹੇ ਉਹ ਮੀਟਿੰਗ ਸਬ ਕਮੇਟੀ ਨਾਲ ਮਿਲੇ, ਕਿਸੇ ਨਾਲ ਵੀ ਮਿਲੇ, ਉਹ ਮੀਟਿੰਗ ਰੈਲੀ ਕਰਕੇ ਫਿਰ ਹੀ ਲਈ ਜਾਵੇਗੀ। ਤੁਸੀਂ ਇੱਕ ਦੋ ਦਿਨ, ਤਿੰਨ ਦਿਨ, ਚਾਰ ਦਿਨ ਦਾ ਸਮਾਂ ਹੈ। ਜੇਕਰ ਕਿਸੇ ਰਿਸ਼ਤੇਦਾਰਾਂ ਦੇ ਜਾਂ ਕਿਤੇ ਮੱਥਾ ਟੇਕਣ ਜਾਂ ਕਿਤੇ ਜਾਣਾ ਹੈ ਤਾਂ ਉਸ ਤੋਂ ਵਾਪਿਸ ਆ ਜਾਓ, ਉਸ ਤੋਂ ਹੋ ਕੇ ਵਾਪਿਸ ਆ ਜਾਓ, ਤਾਂ ਕਿ ਅਸੀਂ ਉਨੱਤੀ ਦਸੰਬਰ ਨੂੰ ਇੱਕ ਵੱਡਾ ਇਕੱਠ ਕਰ ਸਕੀਏ। ਇਹ ਸਰਕਾਰਾਂ ਇਕੱਠ ਵੇਖ ਕੇ ਹੀ ਜੋ ਹੱਲ ਹੋਣਾ ਹੈ, ਸਾਡਾ ਇਕੱਠ ਦੇ ਆਧਾਰ ਤੇ ਹੀ ਹੱਲ ਹੋਣਾ ਹੈ। ਅਸੀਂ ਸੰਘਰਸ਼ ਕਰਨ ਨੂੰ ਤਿਆਰ ਹਾਂ। ਬਹੁਤ ਸਾਰੇ ਮੈਸੇਜ ਵੀ ਥੱਲੇ ਕਰਦੇ ਹਨ, ਮੈਂ ਕਹਿੰਦਾ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੀ ਮਾੜੀ ਸ਼ਬਦਾਵਲੀ ਤੇ ਕੰਟਰੋਲ ਰੱਖੋ। ਜੇਕਰ ਬੋਲਣ ਦੇ ਨਾਲ ਅਸੀਂ ਰੈਗੂਲਰ ਹੋ ਜਾਂਦੇ ਤਾਂ ਪਿਛਲੇ ਬੜੇ ਸਮੇਂ ਤੋਂ ਅਸੀਂ ਇੱਕ ਦੂਜੇ ਨੂੰ ਮਾੜੀ ਸ਼ਬਦਾਵਲੀ ਬੋਲ ਰਹੇ ਹਾਂ।
ਪਰ ਮਾੜੀ ਸ਼ਬਦਾਵਲੀ ਬੋਲ ਕੇ ਕਿਸੇ ਨੂੰ ਨਹੀਂ ਕੁਛ ਨਹੀਂ ਮਿਲਣਾ। ਕੋਈ ਪ੍ਰਧਾਨ ਇਹ ਨਹੀਂ ਚਾਹੁੰਦਾ ਕਿ ਸਾਨੂੰ ਕੁਛ ਨਾ ਮਿਲੇ, ਸਾਡੇ ਕੈਡਰ ਨੂੰ ਕੁਛ ਨਾ ਮਿਲੇ। ਹਰ ਇੱਕ ਜਦੋਂ ਸੰਘ- ਹਰ ਇੱਕ ਸ- ਪ੍ਰਧਾਨ ਜਦੋਂ ਸ- ਜਾਂ ਕੈਡਰ ਸੰਘਰਸ਼ ਕਰਦਾ ਹੈ ਤਾਂ ਇਹ ਸੋਚ ਕੇ ਸੰਘਰਸ਼ ਕਰਦਾ ਹੈ ਕਿ ਸਰਕਾਰ ਕੋਲੋਂ ਜਿੰਨੀ ਜਲਦੀ ਪ੍ਰਾਪਤੀ ਹੋ ਸਕੇ, ਹੋ ਸਕਦੀ ਹੈ, ਹੋ ਸਕੇ। ਇਸ ਸਰਕਾਰ ਦਾ ਇੱਕ ਸਾਲ ਦਾ ਸਮਾਂ ਰਹਿ ਗਿਆ ਹੈ ਔਰ ਜੇਕਰ ਕੋਈ ਪ੍ਰਾਪਤੀ, ਵੱਡੀ ਪ੍ਰਾਪਤੀ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਉਨੱਤੀ ਦਸੰਬਰ ਨੂੰ ਵੱਡੇ ਇਕੱਠ ਦੇ ਰੂਪ ਦੇ ਵਿੱਚ ਚੰ- ਮੋਹਾਲੀ ਸ਼੍ਰੀ ਅੰਬ ਸਾਹਿਬ ਗੁਰਦੁਆਰਾ ਵਿਖੇ ਪਹੁੰਚੋ, ਤਾਂ ਕਿ ਅਸੀਂ ਇਕੱਠ ਦੇ ਨਾਲ ਆਪਣੀ ਪੇ ਸਕੇਲ ਦੀ ਮੰਗ ਨੂੰ ਪੂਰਾ ਕਰਵਾ ਸਕੀਏ। ਧੰਨਵਾਦ ਜੀ।